ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਕਿਸੇ ਨੇ ਵੀ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤੁਸੀਂ ਮੇਰਾ ਨੰਬਰ ਕਨੈਕਟ ਕਰ ਸਕਦੇ ਹੋ ਜੀ, ਇਕਾਨਵੇਂ ਪੰਜ ਸੌ ਇਕੱਤੀ ਉੱਨੀ ਹਜ਼ਾਰ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ। ਆਜੋ ਆਪਾਂ ਕਰੀਏ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਆਇਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਨਾਮ ਦੱਸ ਦਈਏ ਵੀਰੇ।
ਕਾਕਾ ਸਿੰਘ ਜੀ।
ਕਾਕਾ ਸਿੰਘ ਜੀ। ਉਸ ਤੋਂ ਬਾਅਦ ਪਿੰਡ ਵੀਰੇ?
ਪਿੰਡ ਨੱਥੋਵਾਲ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਹਾਂਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਲਾਗੇ ਪਿੰਡ ਦੱਸ ਦਿਓ ਵੀਰੇ।
ਲਾਗੇ ਪਿੰਡ ਚੱਕ ਭਾਈ ਕਾ, ਇਧਰ ਵੱਸੀਆਂ ਲੱਗੇ ਆ ਜੀ।
ਹਾਂਜੀ, ਠੀਕ ਆ, ਦੂਸਰੀ ਸਾਈਡ ਬੱਸੀਆਂ।
ਹਾਂਜੀ।
ਓਕੇ ਜੀ। ਤੇ ਬਹਿੜ ਦੀ ਦਿਓ ਵੀਰੇ ਜਾਣਕਾਰੀ, ਕਿੰਨਵੇਂ ਸੂਏ ਇਹ?
ਇਹ ਪਹਿਲੇ ਸੂਏ ਹੈ ਜੀ, ਮੂੰਹੋਂ ਚਾਰ ਦੰਦ।
ਪਹਿਲੇ ਸੂਏ ਸੂਈ ਆ। ਕਿੰਨੇ ਦਿਨ ਦੀ ਸੂਈ ਦੀ ਹੈ ਜੀ?
ਤਕਰੀਬਨ ਹੈਗੀ ਆ ਇਹ ਪੰਦਰਾਂ ਕੁ ਦਿਨ ਦੀ।
ਬੱਚਾ ਕੀ ਦਿੱਤਾ ਬਾਈ ਜੀ?
ਮਗਰ ਵੱਛੀ।
ਓਕੇ ਦੋਸਤੋ, ਬੱਸੀ ਦਿੱਤੀ ਆ ਕਰਮ ਵਾਲੀ ਨੇ, ਪਹਿਲਾ ਸੂਆ ਸੂਈ ਦੀ ਆ, ਜਰਸੀ ਦੀ ਕ੍ਰੋਸ ਬੱਸੀ, ਐਚ ਐਫ ਜਾਤ ਬਰੀਡ ਵਾਲੀ ਬਹਿੜ ਹੈਗੀ, ਪਹਿਲਾ ਸੂਆ।
ਹਾਈ ਜਰਸੀ ਦੀ ਕ੍ਰਾਸ ਆ, ਐਚ ਐਫ ਹੈ,
ਤੇ ਦੰਦਾਂ ਤੋਂ ਬਾਈ ਦੇਖੀ ਆ ਕਿਤੇ?
ਚਾਰ ਦੰਦ।
ਚਾਰ ਦੰਦ। ਓਕੇ ਬਾਈ ਜੀ, ਕਿੰਨਾ ਦੁੱਧ ਦੇਵੋਗੇ ਵੀਰੇ ਤਿਆਰ ਤੁਸੀਂ?
ਇਹ ਇਸ ਟਾਈਮ ਹੈਗਾ ਦੁੱਧ ਦੇ ਥੱਲੇ ਵੀਹ ਕਿਲੋ
ਵੀਹ ਕਿਲੋ ਦੋਨੇ ਡੰਗ ਚਵਾ ਲਓਗੇ?
ਚਵਾਵਾਂ,
ਓਕੇ ਵੀਰ ਜੀ। ਤੇ ਚਵਾਈ ਪੱਖੋਂ ਉਸ ਤੋਂ ਠੀਕ ਆ ਵੀਰ ਜੀ।
ਇੱਕ ਨੰਬਰ ਬਰਾਬਰ।
ਤੇ ਕਿੰਨੇ ਦਿਨ ਦੀ ਸੂਈ ਦੀ ਹੁਣ ਇਹ?
ਇਸ ਟਾਈਮ ਹੈਗੀ ਯਾਨੀ ਕਿ ਇਹ ਸੱਤ ਛੇ ਛੇ ਤਰੀਕ ਦੀ ਛੇ ਤਰੀਕ ਦੀ ਸੂਈ ਵੀ ਹੈ।
ਕੈ ਦਿਨ ਹੋ ਗਏ? ਅੱਜ ਤਰੀਕ ਕਿੰਨੀ ਹੋ ਗਈ ਜੀ?
ਅੱਜ ਮੰਨ ਕੇ ਚੱਲੋ ਵੀ ਵੀਹ ਬਾਈ ਹੋ ਗਈ।
ਅੱਜ ਬਾਈ ਤਰੀਕ ਹੋ ਗਈ ਬਾਈ ਜੀ।
ਹਾਂ, ਛੇ ਸੱਤ ਤਰੀਕ ਦੀ ਸੂਈ ਵੀ ਹੈ
ਓਕੇ ਬਾਈ ਜੀ। ਤੇ ਉਸ ਤੋਂ ਬਾਅਦ ਵੀਰੇ ਮੰਨ ਲਾ ਵੀ ਵੀਹ ਲੀਟਰ ਦੁੱਧ ਰੈਡੀ ਆ।
ਇਸ ਟਾਈਮ ਤੇ।
ਓਕੇ ਵੀਰ ਜੀ। ਤੋਰਾ ਬਾਈ ਦਿਖਾਓ ਮਾੜਾ ਤੋਰਾ। ਮੂੰਹੋਂ ਚਾਰ ਦੰਦ ਆ ਨਾ ਜੀ?
ਹਾਂਜੀ,
ਓਕੇ ਜੀ। ਦੋਸਤੋ, ਪੂਰੇ ਚੰਗੇ ਥਣ ਹਵਾਨੇ ਵਾਲੀ ਵਹਿੜ ਆ, ਵੱਡੀ।
ਕੱਦ ਵੱਡੇ ਕੱਦ ਚ,
ਥਣ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਥਣ ਪਿਆ ਗਾ, ਚਾਰੇ ਵਿੱਥੀ ਤੇ ਗੈਪ ਤੇ ਸੋਹਣੇ ਲੱਗੇ ਦੇ ਆ, ਫਿੱਟ ਲੇਵੇ ਦੀ ਆ ਪੂਰੀ। ਦੇਖੋ ਥਣ ਦੋਸਤੋ, ਪੂਰਾ ਸੋਹਣਾ ਥਣ ਲੱਗੇ ਹੋਏ ਹੈਗੇ, ਚੰਗੇ ਕੱਦ ਕਾਠ ਵਾਲੀ ਆ, ਕੋਈ ਛੋਟੇ ਕੱਦ ਵਾਲੀ ਨਾ ਮੰਨ ਲੇ, ਉੱਚੇ ਕੱਦ ਦੇ ਵਿੱਚ ਹੈਗੀ, ਚੰਗੀ ਬਰੀਡ ਦੇ ਵਿੱਚ ਆ।
ਵੱਡੇ ਕੱਦ ਦੀ ਹੈ।
ਕਰਮ ਵਾਲੀ ਨੇ ਬੱਸੀ ਦਿੱਤੀ ਆ, ਮਾਂ ਦੇ ਨਾਲ ਹੀ ਬੱਸੀ ਦੂਜੇ ਸੂਏ ਨੂੰ ਤਿਆਰ ਹੋ ਜੂਗੀ।
ਹਾਂ ਨਾ ਜੀ।
ਚੰਗੀ ਜਿੰਦ ਜਾਨ ਵਾਲੀ ਆ। ਵੀਹ ਲੀਟਰ ਬਾਈ ਕਹਿੰਦਾ ਕੋਈ ਵੀ ਤਸੱਲੀ ਕਰਕੇ ਲਿਜਾ ਸਕਦਾ,
ਹਾਂਜੀ, ਤਸੱਲੀ ਕਰ।
ਪੂਰੀ ਆਪਦੀ ਤਸੱਲੀ ਕਰਕੇ ਕੋਈ ਵੀ ਮੇਰਾ ਭਰਾ ਦੋ ਡੰਗ ਚਵਾਈ ਕਰਕੇ ਲਿਜਾ ਸਕਦਾ।
ਹਾਂਜੀ ਹਾਂਜੀ, ਤੇ ਦੋ ਡੰਗ ਚਵਾਈ ਕਰਕੇ
ਬਾਈ ਜੀ ਦਾ ਮੁੱਲ
ਮੁੱਲ ਫੋਨ ਤੇ ਕਰ ਲਾਂਗੇ ਜੀ।
ਮੁੱਲ ਫੋਨ ਤੇ ਕਰੋਗੇ। ਤੇ ਵੀਰੇ ਧਾਰਾਂ ਮਾਰ ਕੇ ਦਿਖਾਓਗੇ?
ਹਾਂ, ਦਿਖਾ ਦਿੰਦੇ ਜੀ।
ਠੀਕ ਆ ਵੀਰ ਜੀ।
ਤਾਂ ਦੋਨੇ ਪਾਸੇ ਬਹਿ ਕੇ ਚੋਣ ਵਾਲੇ ਆ।
ਅਸੀਂ ਦੋਨੇ ਟਾਈਮ ਦੋਨੇ ਪਾਸੇ ਬਹਿ ਕੇ ਚੋਂਦੇ ਤੁਸੀਂ ਚਵਾਈ ਕਰਦੇ ਹੋ।
ਹਾਂਜੀ,
ਦੋਸਤੋ, ਪੂਰੀ ਚੰਗੀ ਜਿੰਦ ਜਾਨ ਵਾਲੀ ਆ, ਚੰਗੇ ਫਿੱਟ ਲੇਵੇ ਦੀ ਆ। ਦੇਖੋ ਜੀ, ਧਾਰਾ ਮਾਰਦਾ ਬਾਈ, ਕੋਈ ਬਾਈ ਨੇ ਬੱਚਾ ਨਹੀਂ ਛੱਡਿਆ। ਚਲੋ ਮੂੰਹ ਮਗਰ ਲੱਗੀਆਂ ਮਾਰਦੇ ਵੀਰੇ। ਠੀਕ ਆ ਵੀਰੇ, ਚਵਾਈ ਤਾਂ ਬਹੁਤ ਚੰਗੀ ਆ ਨਾ ਭਰਾ, ਪੂਰੀ ਮੋਟੀ ਚਵਾਈ ਆ ਯਾਰ।
ਜਮਾ ਇੱਕ ਨੰਬਰ ਹੈ ਜੀ।
ਦੇਖੋ ਦੋਸਤੋ, ਬਸ ਵੀਰੇ ਧੰਨਵਾਦ। ਠੀਕ ਹੈ ਵੀਰੇ। ਦੇਖੋ ਦੋਸਤੋ, ਥਣਾ ਤੁਹਾਨੂੰ ਧਾਰਾ ਮਾਰ ਕੇ ਦਿਖਾਤੀਆਂ, ਫਿੱਟ ਲੇਵੇ ਦੀ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਜੈ ਜੀ।
ਜੈ ਜੀ।
ਕਿਸੇ ਨੂੰ ਚੰਗੀ ਵਹਿੜ ਚਾਹੀਦੀ ਹੋਵੇ ਸੰਪਰਕ ਕਰ ਸਕਦੇ। ਹਾਂ ਬਾਈ ਜੀ, ਦੋਨੇ ਪਾਸੇ ਬਾਈ ਕਹਿੰਦਾ ਚਵਾਈ ਕਰਦੇ ਆ।
ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਤਿੰਨ ਟਾਈਮ ਚਵਾਈ ਕਰਦੇ ਆ ਅਸੀਂ।
ਉਹ ਕਿ ਤਿੰਨ ਟਾਈਮ ਚਵਾਈ ਕਰ ਦਿਓ ਤੇ ਕਰਮਾਂ ਵਾਲੀ ਤਿੰਨ ਟਾਈਮ ਬਾਈ ਕਹਿੰਦਾ ਚਵਾਈ ਕਰਦੇ ਆ ਦੋਨੇ ਪਾਸੇ ਬਹਿ ਕੇ।
ਹਾਂ, ਥੋੜੀ ਧਾਰ ਪਾ
ਤੇ ਮੁੱਲ ਦੋਸਤੋ ਫੋਨ ਤੇ ਹੋਊਗਾ, ਤੇ ਕਰ ਲਓ ਬਾਈ ਨਾਲ ਸੰਪਰਕ ਜੇ ਕਿਸੇ ਨੂੰ ਚੰਗੀ ਵੱਡੀ ਵਹਿੜ ਚਾਹੀਦੀ ਹੋਵੇ।
ਲਓ
ਧੰਨਵਾਦ, ਜਲਦੀ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਤੇ ਬਾਈ ਜੀ।
ਇੱਧਰ ਬਹਿ ਕੇ।